ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣੂਗਾ Jasveer Kaur Rasoi ਦੇ ਵਿੱਚ ਸਾਂਬਰ ਤੇ ਇਡਲੀ ਬਣੂਗੀ, ਅੱਜ ਆਪਾਂ ਉਹ ਬਣਾਵਾਂਗੇ। ਉਹਦੇ ਵਾਸਤੇ ਆਪਾਂ ਇੱਕ ਕੌਲੀ ਜੀ ਸੂਜੀ ਦੀ ਲਈ ਹੈ ਤੇ ਇੱਧਰ ਆਪਾਂ ਸਬਜ਼ੀਆਂ ਲਈਆਂ। ਕੜ੍ਹੀ ਪੱਤਾ ਆਪਾਂ ਜ਼ਰੂਰ ਪਾਉਣਾ, ਕੜ੍ਹੀ ਪੱਤਾ ਇਹਦੇ ਵਿੱਚ। ਇਹਨੂੰ ਜਿਹੜਾ ਨਿੰਮ, ਮਿੱਠਾ ਨਿੰਮ ਹੁੰਦਾ ਨਾ, ਉਹਨੂੰ ਕੜ੍ਹੀ ਪੱਤਾ ਕਹਿੰਦੇ ਆ। ਆਪਾਂ ਆਲੂ ਲਏ ਆ, ਲੌਕੀ ਲਈ ਆ, ਪਿਆਜ਼ ਹੈ, ਟਮਾਟਰ ਹੈ, ਹਰੀ ਮਿਰਚ ਹੈ। ਆਪਾਂ ਆਹੀ ਸਬਜ਼ੀਆਂ, ਸਬਜ਼ੀ ਕੋਈ ਵੀ ਤੁਸੀਂ ਪਾ ਸਕਦੇ ਆ ਆਪਦੇ ਪਸੰਦ ਦੀ। ਤੇ ਇੱਧਰ ਜੀ ਆਪਾਂ ਇੱਕ ਕੌਲੀ ਲਈ ਹੈ ਤੂਰ, ਇਹਨੂੰ ਤੂਰ ਦੀ ਦਾਲ ਵੀ ਬੋਲਦੇ ਆ ਤੇ ਅਸੀਂ ਇਹਨੂੰ ਅਰਹਰ ਦੀ ਦਾਲ ਬੋਲਦੇ ਆ। ਇਹ ਅਰਹਰ ਦੀ ਦਾਲ ਆਪਾਂ ਇੱਕ ਕੌਲੀ ਲਈ ਹੈ ਤੇ ਇਹ ਆਪਾਂ ਪਹਿਲਾਂ ਦੇਖੋ ਅੱਧਾ ਘੰਟਾ ਪਹਿਲਾਂ ਭਿਉਂਤੀ ਸੀਗੀ ਤੇ ਹੁਣ ਇਹ ਆਪਾਂ ਪਾਣੀ ਕੱਢਤਾ ਇਹਦਾ। ਤੇ ਹੁਣ ਆਪਾਂ ਕਰਦੇ ਹਾਂ ਜੀ ਸ਼ੁਰੂ। ਪਹਿਲਾਂ ਆਪਾਂ ਸਾਂਬਰ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾਂ ਆਪਾਂ ਸਾਂਬਰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਧਰ ਆਪਾਂ ਕੂਕਰ ਲੈ ਲਿਆ। ਕੂਕਰ ਦੇ ਵਿੱਚ ਆਪਾਂ ਅਰਹਰ ਦੀ ਦਾਲ ਪਾ ਦਿਆਂਗੇ, ਜਿਹੜੀ ਆਪਾਂ ਅੱਧਾ ਘੰਟਾ ਪਹਿਲਾਂ ਭਿਉਂਤੀ ਸੀ। ਚਾਰ ਤੋਂ ਪੰਜ ਵਾਰੀ ਇਹ ਧੋਤੀ ਹੈ, ਕਿਉਂਕਿ ਇਹ ਜਿਹੜੀ ਰੈਡੀਮੇਡ ਦਾਲ ਹੁੰਦੀ ਉਹਦੇ 'ਤੇ ਪਾਲਿਸ਼ ਜਿਹਾ ਹੁੰਦਾ ਤੇ ਉਹ ਆਪਾਂ ਉਹ ਕੱਢਤਾ ਚਾਰ ਪੰਜ ਵਾਰੀ ਧੋ ਕੇ, ਬਹੁਤ ਵਧੀਆ ਫੁੱਲ ਗਈ ਹੈ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਡੇਢ ਕੁ ਗਲਾਸ ਪਾਣੀ ਦਾ ਪਾਵਾਂਗੇ। ਦਾਲ ਜਿੰਨੇ 'ਚ ਆਪਣੀ ਦਾਲ ਬਣ ਜੂ, ਆਪਾਂ ਉਸ ਹਿਸਾਬ ਨਾਲ ਹੀ ਪਾਵਾਂਗੇ ਪਾਣੀ। ਆਪਾਂ ਗਰਮ ਹੀ ਪਾਇਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਮਕ ਤੇ ਹਲਦੀ। ਨਮਕ ਆਪਾਂ ਦਾਲ ਦੇ ਹਿਸਾਬ ਨਾਲ ਹੀ ਪਾ ਦਿਆਂਗੇ, ਅੱਧਾ ਚਮਚਾ ਪਾਵਾਂਗੇ ਤੇ ਅੱਧਾ ਚਮਚਾ ਪਾਵਾਂਗੇ ਜੀ ਆਪਾਂ ਹਲਦੀ ਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਮਿਕਸ ਕਰਕੇ ਹੁਣ ਆਪਾਂ ਗੈਸ ਔਨ ਕਰਦੇ ਹਾਂ। ਹੁਣ ਆਪਾਂ ਇਹਦੀਆਂ ਤਿੰਨ ਤੋਂ ਚਾਰ ਵਿਸਲਾਂ ਆਉਣ ਤੱਕ ਵੇਟ ਕਰਾਂਗੇ। ਜਦੋਂ ਪ੍ਰੈਸ਼ਰ ਨਿਕਲ ਗਿਆ ਉਦੋਂ ਖੋਲਾਂਗੇ ਆਪਾਂ। ਹਾਂਜੀ, ਆਪਣੀ ਦਾਲ ਤਾਂ ਆਪਾਂ ਦੂਸਰੇ ਚੁੱਲ੍ਹੇ ਤੇ ਰੱਖਤੀ ਹੈ। ਹੁਣ ਆਪਾਂ ਇੱਧਰਲੇ ਪਾਸੇ ਸਬਜ਼ੀਆਂ ਨੂੰ ਤੜਕਾ ਲਾ ਲਾਂਗੇ। ਇੱਧਰ ਆਪਾਂ ਤੇਲ ਪਾ ਲਿਆ, ਤੇਲ ਆਪਾਂ ਸਰ੍ਹੋਂ ਦਾ ਪਾਇਆ, ਤੁਸੀਂ ਕੋਈ ਵੀ ਪਾ ਸਕਦੇ, ਜਿਹੜਾ ਆਪਾਂ ਘਰੇ ਵਰਤਦੇ ਹਾਂ ਉਹ ਤੇਲ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ। ਹਾਂਜੀ, ਪਹਿਲਾਂ ਪਾਵਾਂਗੇ ਆਪਾਂ ਜੀਰਾ। ਪਹਿਲਾਂ ਆਪਣਾ ਤੇਲ ਗਰਮ ਹੋ ਜਾਣ ਦਿਓ, ਫਿਰ ਪਾਉਣੇ ਆ ਆਪਾਂ। ਇੱਕ ਮਿੰਟ ਸਿੱਟ ਕੇ ਵੇਖਦੇ ਹਾਂ। ਹਾਂਜੀ, ਪਹਿਲਾਂ ਪਾ ਦਿਆਂਗੇ ਰਾਈ। ਆਪਣੀ ਰਾਈ ਨੂੰ ਤੜਕ ਜਾਂਦੇ, ਆਪਾਂ ਸਰ੍ਹੋਂ ਦੇ ਦਾਣੇ ਵੀ ਪਾ ਸਕਦੇ ਹਾਂ ਤੇ ਆਪਾਂ ਰਾਈ ਵੀ ਪਾ ਸਕਦੇ ਹਾਂ, ਪੀਲੇ ਵਾਲੀ ਸਰ੍ਹੋਂ ਹੈ। ਹਾਂਜੀ, ਰਾਈ ਆਪਣੀ ਤੜਕੀ ਤੜਕ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ। ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਕੜ੍ਹੀ ਪੱਤਾ, ਇਹਨਾਂ ਨੂੰ ਆਪਾਂ ਕੱਟ ਲਿਆ ਸੀ। ਕੜ੍ਹੀ ਪੱਤੇ ਨਾਲ ਬਹੁਤ ਵਧੀਆ ਟੇਸਟ ਆਉਂਦਾ। ਹੁਣ ਆਪਾਂ ਇਹਦੇ ਵਿੱਚ ਹਿੰਗ ਪਾ ਦਿਆਂਗੇ। ਹਿੰਗ ਪਾਉਣੀ ਬਹੁਤ ਜ਼ਰੂਰੀ ਹੈ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ ਪਾਵਾਂਗੇ। ਇਹ ਆਪਾਂ ਖਲਵੱਟੇ 'ਚ ਕੁੱਟ ਲਿਆ ਸੀਗਾ, ਇਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿਆਂਗੇ। ਹੁਣ ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਸੌਫਟ ਕਰਾਂਗੇ, ਥੋੜ੍ਹਾ ਜਿਹਾ ਕਰਾਂਗੇ ਬਸ, ਬਾਹਲਾ ਨਹੀਂ ਕਰਦੇ, ਥੋੜ੍ਹਾ ਜਿਹਾ ਸੌਫਟ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਪਾਵਾਂਗੇ ਤੇ ਹਰੀਆਂ ਮਿਰਚਾਂ ਵੀ ਪਾ ਲਵਾਂਗੇ। ਇਹਨਾਂ ਨੂੰ ਆਪਾਂ ਟਮਾਟਰ ਨੂੰ ਥੋੜ੍ਹਾ ਜਿਹਾ ਸੌਫਟ ਕਰਾਂਗੇ। ਇੱਕ ਟਮਾਟਰ ਮੈਂ ਹੋਰ ਕੱਟਿਆ ਤੇ ਆਪਾਂ ਦੋ ਟਮਾਟਰ ਪਾਏ ਇਹਦੇ ਵਿੱਚ, ਤੇ ਬਹੁਤ ਵਧੀਆ ਟੇਸਟ ਆਉਂਦਾ ਟਮਾਟਰਾਂ ਨਾਲ ਵੀ ਗ੍ਰੇਵੀ ਦਾ। ਆਪਾਂ ਹੁਣ ਪਹਿਲਾਂ ਆਪਾਂ ਦਾਲ ਦੇ ਹਿਸਾਬ ਨਾਲ ਨਮਕ ਪਾਇਆ ਸੀ, ਹੁਣ ਆਪਾਂ ਸਬਜ਼ੀਆਂ ਦੇ ਹਿਸਾਬ ਨਾਲ ਪਾਵਾਂਗੇ। ਅੱਧਾ ਕੁ ਚਮਚੀ ਪਾਵਾਂਗੇ, ਨਾਲੇ ਆਪਣੇ ਟਮਾਟਰ ਜਲਦੀ ਸੌਫਟ ਹੋ ਜਾਣਗੇ ਤੇ ਦੂਸਰੇ ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਹੁਣ ਜੀ ਆਪਾਂ ਇਹਨਾਂ ਨੂੰ ਢੱਕ ਕੇ ਪਕਾਏ ਸੀਗੇ, ਆਪਣੇ ਟਮਾਟਰ ਤੇ ਮਸਾਲਾ ਆਪਣਾ ਬਹੁਤ ਵਧੀਆ ਪੱਕ ਗਿਆ, ਟਮਾਟਰ ਵੀ ਸੌਫਟ ਹੋ ਗਏ। ਹੁਣ ਆਪਾਂ ਇਹ 'ਚ ਮਸਾਲੇ ਪਾ ਦਿੰਦੇ ਹਾਂ। ਨਮਕ ਆਪਾਂ ਪਾਇਆ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਚਮਚੇ ਦਾ ਚੌਥਾ ਹਿੱਸਾ ਹਲਦੀ ਪਾ ਦਿਆਂਗੇ। ਥੋੜ੍ਹੀ ਜਿਹੀ ਚੌਥਾ ਹਿੱਸਾ ਹੀ ਚਮਚੇ ਦਾ ਆਪਾਂ ਕੌੜੀ ਮਿਰਚ ਪਾਵਾਂਗੇ, ਆਪਾਂ ਹਰੀਆਂ ਪਾਈਆਂ। ਤੇ ਇੱਕ ਚਮਚ ਆਪਾਂ ਇਹ ਕਸ਼ਮੀਰੀ ਮਿਰਚ ਪਾਵਾਂਗੇ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ। ਤੇ ਇੱਕ ਵੱਡਾ ਚਮਚ ਆਪਾਂ ਸਾਂਬਰ ਮਸਾਲਾ ਪਾਵਾਂਗੇ। ਹਾਂਜੀ, ਇੱਕ ਚਮਚ ਆਪਾਂ ਪਾਵਾਂਗੇ ਧਨੀਆ ਪਾਊਡਰ ਪਾਵਾਂਗੇ, ਇੱਕ ਚਮਚ ਆਪਾਂ ਧਨੀਏ ਪਾਊਡਰ ਦਾ ਪਾ ਦਿਆਂਗੇ। ਹੁਣ ਮਸਾਲੇ ਆਪਾਂ ਮਿਕਸ ਕਰ ਦਿੰਦੇ ਹਾਂ, ਦੋ ਮਿੰਟ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਐਡ ਕਰਾਂਗੇ। ਹੁਣ ਜੀ ਆਪਾਂ ਪਾ ਦਿਆਂਗੇ ਕੱਦੂ ਤੇ ਆਪਣੇ ਆਲੂ। ਆਪਾਂ ਤੇਜ਼ ਗੈਸ ਤੇ ਇਹਨੂੰ ਦੋ ਕੁ ਮਿੰਟ ਭੁੰਨਾਂਗੇ ਸਬਜ਼ੀ ਨੂੰ, ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ।
ਦੋ ਮਿੰਟ ਹੋ ਗਏ ਆਪਣੇ ਮਸਾਲਿਆਂ 'ਚ ਭੁੱਜਦਿਆਂ ਨੂੰ ਸਬਜ਼ੀ ਨੂੰ। ਹੁਣ ਆਪਾਂ ਇਹਦੇ ਵਿੱਚ ਗਲਾਸ ਇੱਕ ਪਾਣੀ ਦਾ ਪਾ ਦਾਂਗੇ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ, ਜਿੰਨਾ ਚਿਰ ਇਹ ਸੌਫਟ ਨਹੀਂ ਹੋ ਜਾਂਦੀ ਉਨਾ ਚਿਰ ਪਕਾਵਾਂਗੇ। ਹੁਣ ਆਪਾਂ ਸਬਜ਼ੀ ਚੈੱਕ ਕਰਦੇ ਹਾਂ। ਸਬਜ਼ੀ ਆਪਣੀ ਹਜੇ ਕੱਚੀ ਹੈ, ਬਣੀ ਨਹੀਂ ਗੀ। ਇਹਨੂੰ ਪੰਜ ਦਸ ਮਿੰਟ ਹੋਰ ਪਕਾਵਾਂਗੇ ਆਪਾਂ। ਇਹਨੂੰ ਸਲੋ ਗੈਸ 'ਤੇ ਪਕਾਵਾਂਗੇ। ਇਹਨੂੰ ਢੱਕ ਦਿੰਦੇ ਹਾਂ। ਇੱਧਰ ਦਾਲ ਨੂੰ ਆਪਣੀ ਚਾਰ ਤੋਂ ਪੰਜ ਵਿਸਲਾਂ ਆ ਗਈਆਂ ਅਤੇ ਪ੍ਰੈਸ਼ਰ ਨਿਕਲਣ ਤੱਕ ਆਪਾਂ ਇਹਦੀ ਵੇਟ ਕਰਾਂਗੇ, ਫਿਰ ਖੋਲਾਂਗੇ ਆਪਾਂ ਇਹਨੂੰ। ਓਨਾ ਟਾਈਮ ਆਪਾਂ ਇਡਲੀ ਦਾ ਨਾ ਘੋਲ ਤਿਆਰ ਕਰ ਲੈਂਦੇ ਹਾਂ। ਆਹ ਆਪਾਂ ਮਿਕਸਿੰਗ ਬਾਉਲ ਲਿਆ ਅਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇੱਕ ਕੌਲੀ ਆਪਣੀ ਸੂਜੀ ਦੀ ਹੈ, ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾਵਾਂਗੇ, ਇੱਕ ਚਮਚ ਪਾਵਾਂਗੇ ਆਪਾਂ ਰਿਫਾਈਨਡ ਆਇਲ ਦਾ। ਹੁਣ ਆਪਾਂ ਅੱਧੀ ਕੌਲੀ ਇਹਦੇ ਵਿੱਚ ਪਾਵਾਂਗੇ ਆਪਣੇ ਦਹੀਂ ਦੀ, ਅੱਧੀ ਕੌਲੀ ਦਹੀਂ ਦੀ ਪਾ ਦਿਆਂਗੇ, ਅੱਧੀ ਕੌਲੀ ਆਪਾਂ ਪਾਣੀ ਦੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਆਪਾਂ ਜੀ ਮਿਕਸ ਕਰਤਾ ਅਤੇ ਹੁਣ ਆਪਾਂ ਇਹਨੂੰ ਦਸ ਮਿੰਟ ਵਾਸਤੇ ਨਾ ਰੈਸਟ 'ਤੇ ਰੱਖਾਂਗੇ ਢੱਕ ਕੇ। ਓਨੇ ਟਾਈਮ ਆਪਣਾ ਸਾਂਬਰ ਤਿਆਰ ਹੁੰਦਾ, ਫਿਰ ਆਪਾਂ ਇਡਲੀ ਬਣਾਵਾਂਗੇ। ਹਾਂਜੀ, ਆਪਾਂ ਕੁੱਕਰ ਖੋਲ੍ਹਦੇ ਹਾਂ, ਪ੍ਰੈਸ਼ਰ ਨਿਕਲ ਗਿਆ ਇਹਦਾ ਅਤੇ ਹੁਣ ਆਪਾਂ ਦਾਲ ਨੂੰ ਵੇਖਦੇ ਹਾਂ। ਦੇਖੋ, ਦਾਲ ਆਪਣੀ ਬਹੁਤ ਸੋਹਣੀ ਬਣ ਗਈ ਹੈ, ਘੁਲ ਗਈ ਹੈ। ਆਪਾਂ ਥੋੜ੍ਹੀ ਜਿਹੀ ਵਿੱਚ ਇਹਦੇ ਦਾਲ ਘੋਟਣੀ ਮਾਰ ਦਿੰਦੇ ਹਾਂ, ਉਹਦੇ ਨਾਲ ਵੀ ਹੋਰ ਵੀ ਵਧੀਆ ਬਣ ਜੂਗੀ ਇਸ ਤਰ੍ਹਾਂ ਕਰਕੇ। ਹਾਂਜੀ, ਲਓ ਜੀ, ਆਪਾਂ ਮਾਰਤੀ ਹੈ ਅਤੇ ਬਹੁਤ ਵਧੀਆ ਬਣ ਗਈ ਹੈ ਦਾਲ ਆਪਣੀ। ਚਾਰ ਤੋਂ ਪੰਜ ਵਿਸਲਾਂ ਮਾਰੀਆਂ ਸੀ ਅਤੇ ਵਧੀਆ ਬਣ ਗਈ ਹੈ। ਹੁਣ ਆਪਾਂ ਸਬਜ਼ੀ ਚੈੱਕ ਕਰਦੇ ਹਾਂ।
ਸਬਜ਼ੀ ਵੀ ਆਪਣੀ ਲਗਭਗ ਬਣੀ ਪਈ ਹੈ। ਥੋੜ੍ਹੀ ਥੋੜ੍ਹੀ ਆਪਾਂ ਇਸ ਤਰ੍ਹਾਂ ਕਰਕੇ ਨਾ ਮੈਸ਼ ਕਰ ਲੈਂਦੇ ਹਾਂ, ਪੂਰੀ ਨਹੀਂ ਮੈਸ਼ ਕਰਦੇ, ਥੋੜ੍ਹੀ ਥੋੜ੍ਹੀ ਕਰ ਦਿਆਂਗੇ, ਥੋੜ੍ਹੀ ਥੋੜ੍ਹੀ ਵਿੱਚ ਸਾਰ ਕੇ ਰੱਖਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਮਲੀ ਦਾ ਪਲਪ ਹੈ, ਇਹ ਪਾਵਾਂਗੇ। ਜਿੰਨੀ ਆਪਾਂ ਇਮਲੀ ਭਿਉਂਤੀ ਉਨਾ ਹੀ ਆਪਾਂ ਗੁੜ ਹੈ, ਗੁੜ ਆਪਾਂ ਭਿਉਂ ਕੇ ਪਾਵਾਂਗੇ ਕਿਉਂਕਿ ਵਿੱਚ ਨਾ ਇਹਦੇ ਰੋੜ ਹੈ, ਅਤੇ ਨਹੀਂ ਤਾਂ ਗੁੜ ਵੈਸੇ ਹੀ ਆਪਾਂ ਪਾ ਸਕਦੇ ਹਾਂ ਅਤੇ ਖੰਡ ਵੀ ਪਾ ਸਕਦੇ, ਖੰਡ ਨਾਲ ਗੁੜ ਵਧੀਆ ਹੈਗਾ। ਹੁਣ ਜੇ ਆਪਾਂ ਦਾਲ ਇਹਦੇ ਵਿੱਚ ਹੀ ਪਾ ਦਿੰਦੇ ਹਾਂ ਜਾਂ ਕੁੱਕਰ ਦੇ ਵਿੱਚ ਦਾਲ ਸਬਜ਼ੀ ਪਾ ਦਿਆਂਗੇ। ਹੁਣ ਆਪਾਂ ਕੁੱਕਰ ਦੇ ਵਿੱਚ ਹੀ ਆ ਸਬਜ਼ੀ ਪਾ ਦਿੰਦੇ ਹਾਂ। ਇੱਕ ਮਿੰਟ ਗੈਸ ਆਫ ਕਰ ਦਿਆਂਗੇ। ਆਪਾਂ ਸਬਜ਼ੀ ਦਾਲ ਦੇ ਵਿੱਚ ਪਾਤੀ ਹੈ ਅਤੇ ਆਪਣਾ ਸਾਂਬਰ ਬਣ ਕੇ ਬਹੁਤ ਵਧੀਆ ਤਿਆਰ ਹੋ ਗਿਆ। ਅਤੇ ਆਪਾਂ ਨਾ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ, ਥੋੜ੍ਹਾ ਜਿਹਾ ਪਾਣੀ ਪਾ, ਥੋੜ੍ਹਾ ਜਿਹਾ ਗਾੜਾ ਹੈਗਾ, ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ। ਹੁਣ ਜੀ ਆਪਾਂ ਇਹਨੂੰ ਨਾ ਬੰਦ ਕਰ ਦਿਆਂਗੇ। ਇੱਕ ਬਸ ਪ੍ਰੈਸ਼ਰ ਹੀ ਬਣਾਉਣਾ, ਆਪਾਂ ਵਿਸਲ ਨਹੀਂ ਮਰਵਾਉਣੀ। ਪ੍ਰੈਸ਼ਰ ਪੂਰਾ ਬਣ ਗਿਆ ਜਦੋਂ, ਉਦੋਂ ਆਪਾਂ ਗੈਸ ਬੰਦ ਕਰ ਦਿਆਂਗੇ। ਹਾਂਜੀ, ਪ੍ਰੈਸ਼ਰ ਬਣ ਗਿਆ, ਹੁਣ ਗੈਸ ਆਪਾਂ ਆਫ ਕਰ ਦਿੰਦੇ ਹਾਂ। ਇਹਨੂੰ ਲਾਹ ਕੇ ਆਪਾਂ ਸਾਈਡ 'ਤੇ ਰੱਖ ਦਿਆਂਗੇ ਅਤੇ ਫਿਰ ਜਦੋਂ ਪ੍ਰੈਸ਼ਰ ਨਿਕਲ ਗਿਆ ਫਿਰ ਆਪਾਂ ਦੇਖਾਂਗੇ ਪਤਲੀ ਹੈ ਜਾਂ ਗਾੜ੍ਹੀ ਹੈ। ਹਾਂਜੀ, ਪਾਣੀ ਆਪਾਂ ਗਰਮ ਰੱਖਤਾ ਇਡਲੀ ਵਾਸਤੇ ਅਤੇ ਹੁਣ ਇਹ ਆਪਾਂ ਕੜਾਹੀ ਵਿੱਚ ਰੱਖਿਆ ਪਾਣੀ ਗਰਮ, ਅਤੇ ਆਪਾਂ ਕੌਲੀਆਂ ਨੂੰ ਆਪਾਂ ਨਾ ਗਰੀਸ ਕਰ ਲਾਂਗੇ। ਹੁਣ ਥੋੜ੍ਹਾ ਥੋੜ੍ਹਾ ਤੇਲ ਪਾਵਾਂਗੇ ਇਹਦੇ ਵਿੱਚ ਰਿਫਾਈਂਡ। ਆਪਣੀ ਇਡਲੀਆਂ ਨਾ ਫਿਰ ਸੌਖੀਆਂ ਨਿਕਲ ਜਾਣਗੀਆਂ ਵਿੱਚੋਂ। ਹਾਂਜੀ, ਆਪਾਂ ਹੱਥ ਨਾਲ ਇਸ ਤਰ੍ਹਾਂ ਚਾਰ ਚੁਫੇਰੇ ਲਾ ਦਿਆਂਗੇ ਇਹਨੂੰ। ਹੁਣ ਜੀ ਆਪਾਂ ਆਪਣਾ ਇਡਲੀ ਦਾ ਘੋਲ ਵੇਖਦੇ ਹਾਂ। ਸੂਜੀ ਆਪਣਾ ਥੋੜ੍ਹਾ ਜਿਹਾ ਸਖਤ ਹੋ ਗਿਆ ਕਿਉਂਕਿ ਫੁੱਲ ਜਾਂਦੀ ਹੈ ਸੂਜੀ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਨੋ। ਪਹਿਲਾਂ ਥੋੜ੍ਹਾ ਜਿਹਾ ਆਪਾਂ ਪਤਲਾ ਕਰ ਲਈਏ, ਥੋੜ੍ਹਾ ਜਿਹਾ ਜ਼ਿਆਦਾ, ਥੋੜ੍ਹਾ ਥੋੜ੍ਹਾ ਪਾਣੀ, ਬਾਹਲਾ ਪਤਲਾ ਵੀ ਨਹੀਂ ਕਰਨਾ ਅਤੇ ਬਾਹਲਾ ਸੰਘਣਾ ਵੀ ਨਹੀਂ ਕਰਨਾ ਗਾ।
ਇਨੋ ਆਪਾਂ ਉਦੋਂ ਹੀ ਪਾਉਣਾ ਜਦੋਂ ਆਪਾਂ ਇਡਲੀਆਂ ਕੌਲੀ ਦੇ ਵਿੱਚ ਪਾ ਦੇਣਾ ਇਹਨਾਂ ਦਾ ਘੋਲ, ਉਦੋਂ ਪਹਿਲਾਂ ਨਹੀਂ ਆਪਾਂ ਪਾਉਣਾ ਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਨੋ। ਆਪਾਂ ਮਿੱਠਾ ਸੋਡਾ ਵੀ ਪਾ ਸਕਦੇ ਹਾਂ ਅਤੇ ਇਨੋ ਪਾ ਦਿੰਦੇ ਆਪਾਂ। ਹੁਣ ਇਹਨੂੰ ਮਿਕਸ ਕਰ ਦਿਆਂਗੇ ਵਿੱਚ। ਦੇਖੋ ਆਪਣਾ ਘੋਲ ਕਿੰਨਾ ਵਧੀਆ ਬਣ ਗਿਆ। ਹੁਣ ਆਪਾਂ ਕੌਲੀਆਂ 'ਚ ਪਾ ਦਿਆਂਗੇ ਇਹਨੂੰ, ਦੋ ਦੋ ਚਮਚ ਪਾਵਾਂਗੇ। ਹਾਂਜੀ, ਆਪਾਂ ਪਾ ਤੇ ਘੋਲ। ਹੁਣ ਇਧਰ ਆਪਾਂ ਪਾਣੀ ਵੀ ਉਬਲ ਜਾਂਦਾ ਅਤੇ ਇਹਦੇ ਉੱਤੇ ਆਪਾਂ ਜਾਲੀ ਵਾਲੀ ਪਲੇਟ ਰੱਖ ਲਈ ਹੈ, ਛਾਣਨੀ, ਅਤੇ ਹੁਣ ਇਹਦੇ ਵਿੱਚ ਆਪਾਂ ਕੌਲੀਆਂ ਸੈੱਟ ਕਰ ਦਿਆਂਗੇ। ਹੁਣ ਇਹਨੂੰ ਉੱਤੋਂ ਆਪਾਂ ਢੱਕ ਦਿਆਂਗੇ ਅਤੇ ਦਸ ਮਿੰਟ ਤੱਕ ਆਪਾਂ ਦੇਖਾਂਗੇ, ਜੇ ਬਣ ਗਈਆਂ ਤਾਂ ਠੀਕ ਹੈ, ਨਹੀਂ ਤਾਂ ਪੰਜ ਸੱਤ ਮਿੰਟ ਹੋਰ ਪਕਾਵਾਂਗੇ ਆਪਾਂ। ਹਾਂਜੀ, ਦਸ ਮਿੰਟ ਹੋ ਗਏ, ਹੁਣ ਆਪਾਂ ਚੈੱਕ ਕਰਦੇ ਹਾਂ। ਦੇਖੋ ਜੀ, ਆਪਣੀ ਇਡਲੀਆਂ ਬਣ ਕੇ ਹੋ ਗਈਆਂ ਤਿਆਰ। ਸਾਫ਼ ਹੀ ਹੈ ਨਾ ਟੁੱਥਪਿੱਕ? ਆਹ ਦੇਖੋ। ਹੁਣ ਜੀ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਅਤੇ ਆਪਾਂ ਪਲੇਟ ਨੂੰ ਬਾਹਰ ਕੱਢ ਲੈਂਦੇ ਹਾਂ। ਇਹ ਠੰਡੀ ਹੋ ਜੂਗੀ। ਜਦੋਂ ਠੰਡੀਆਂ ਹੋ ਗਈਆਂ ਕੌਲੀਆਂ ਆਪਣੀਆਂ, ਫਿਰ ਆਪਾਂ ਇਹਦੇ ਵਿੱਚੋਂ ਇਡਲੀ ਬਾਹਰ ਕੱਢਾਂਗੇ। ਹਾਂਜੀ, ਆਪਣੀ ਇਡਲੀ ਵਾਲੀ ਕੌਲੀਆਂ ਠੰਡੀਆਂ ਹੁੰਦੀਆਂ, ਆਪਾਂ ਸਾਂਬਰ ਵੇਖ ਲੈਂਦੇ ਹਾਂ ਕਿਵੇਂ ਆਪਣਾ ਸਾਂਬਰ। ਸਾਂਬਰ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਦੇਖੋ, ਬਹੁਤ ਹੀ ਵਧੀਆ ਬਣਿਆ। ਅਤੇ ਹੁਣ ਆਪਾਂ ਇਹਨੂੰ ਵੱਡੇ ਬਾਉਲ 'ਚ ਕੱਢ ਲਾਂਗੇ। ਸਾਂਬਰ ਆਪਣਾ ਬਹੁਤ ਵਧੀਆ, ਨਾ ਪਤਲਾ ਅਤੇ ਨਾ ਗਾੜਾ ਹੈਗਾ। ਹੁਣ ਉੱਤੇ ਆਪਾਂ ਪਾ ਦਿਆਂਗੇ ਕਸੂਰੀ ਮੇਥੀ। ਆਪਣੇ ਕੋਲੇ ਹਰਾ ਧਨੀਆ ਤਾਂ ਹੈ ਨਹੀਂ ਗਾ, ਕਸੂਰੀ ਮੇਥੀ ਹੈ, ਇਹ ਪਾ ਦਿੰਦੇ ਆਪਾਂ ਅਤੇ ਵਿੱਚ ਮਿਕਸ ਕਰ ਦੇਣਾ। ਇਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ। ਹੁਣ ਆਪਾਂ ਇਹਨੂੰ ਢੱਕ ਕੇ ਸਾਈਡ 'ਤੇ ਕਰ ਦਿੰਦੇ ਹਾਂ। ਹੁਣ ਆਪਾਂ ਇਡਲੀਆਂ ਬਾਹਰ ਕੱਢਾਂਗੇ। ਆਪਾਂ ਚਾਕੂ ਨਾਲ ਨਾ ਐ ਸਾਈਡਾਂ ਤੋਂ ਕੱਢ ਲਾਂਗੇ ਅਤੇ ਫਿਰ ਆਪਾਂ ਇਡਲੀਆਂ ਆਪਣੀਆਂ ਬਾਹਰ ਨਿਕਲ ਜਾਣਗੀਆਂ। ਆਹ ਦੇਖੋ, ਦੇਖੋ ਕਿੰਨੀਆਂ ਵਧੀਆ ਬਣੀਆਂ ਆਪਣੀ ਇਡਲੀ, ਬਹੁਤ ਹੀ ਵਧੀਆ ਬਣੀ ਆ, ਸਪੰਜੀ ਬਣੀ ਆ।
ਆਹ ਦੇਖੋ, ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੀਆਂ ਬਾਹਰ ਕੱਢ ਲਾਂਗੇ। ਲਓ ਜੀ, ਆਪਣਾ ਸਾਂਬਰ ਤੇ ਇਡਲੀ ਬਣ ਕੇ ਹੋ ਗਿਆ ਤਿਆਰ। ਦੇਖੋ ਕਿੰਨਾ ਵਧੀਆ ਬਣਿਆ ਤੇ ਬਹੁਤ ਹੀ ਹੈਲਦੀ ਹੈ, ਬਹੁਤ ਹੀ ਟੇਸਟੀ ਹੈ। ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।